ਇਹ ਅਫਸਰਾਂ ਨਾਲ ਲੌਬੀ ਬਣਾਈ ਇਹਨੇ।
ਅੱਛਾ ਜੀ।
ਉਹ ਕ੍ਰਿਆਂਸ਼ੂ ਨਾਲ ਹੈ, ਇਕੱਠੇ ਨੇ।
ਅੱਛਾ। ਉਹ ਜੋ ਕ੍ਰਿਸ਼ਾਨੂ।
ਹਾਂਜੀ। ਆ ਕ੍ਰਿਸ਼ਾਨੂ, ਕ੍ਰਿਆਂਸ਼ੂ, ਜੋ ਵੀ ਉਹਦਾ ਨਾਮ, ਮੈਨੂੰ ਤੇ ਪਾਉਂਦਾ ਨਹੀਂ। ਜਿਹੜੀਆਂ ਵੀ ਬਾਹਰਲੇ ਪ੍ਰਦੇਸ਼ ਚੋਂ, ਯਾਨੀ ਕਿ ਪੰਜਾਬ ਤੋਂ ਬਾਹਰੋਂ ਕਿਸੇ ਪਾਸੇ ਵੀ ਗੱਡੀ ਆਉਂਦੀ, ਖਾਸ ਕਰਕੇ ਐਨੀ ਸਟੇਟ, ਸਕ੍ਰੈਪ ਹੁੰਦਾ।
ਹੋਰ ਸਟੇਟ ਤੋਂ, ਇੰਡੀਆ ਦੀ ਬਾਕੀ ਸਟੇਟ।
ਤੁਹਾਨੂੰ ਇਹ ਵੀ ਦੱਸ ਦਿਆਂ ਦਰਸ਼ਕਾਂ ਨੂੰ, ਜਿਹੜਾ ਵਰਲਡ ਟ੍ਰੇਡ ਤੇ ਹਮਲਾ ਹੋਇਆ ਸੀ, ਜਹਾਜ਼ ਵੱਜਾ ਸੀ, ਉਹਦਾ ਸਕ੍ਰੈਪ ਵੀ ਮੰਡੀ ਗੋਬਿੰਦਗੜ੍ਹ ਜਾ ਕੇ ਢਲਿਆ।
ਹਾਂ। ਅੱਛਾ ਜੀ।
ਉੱਥੋਂ ਉਹ ਮਲਬਾ ਇੰਡੀਆ ਆਇਆ, ਇੱਥੇ ਢਲਾਈ ਹੋਈ ਹੈ, ਇੱਥੇ ਉਸ ਤੋਂ ਬਾਅਦ ਲੋਹਾ ਫਿਰ ਦੁਬਾਰਾ ਸ਼ਿਫਟ ਹੋਇਆ ਉਹਦੇ ਚ, ਠੀਕ ਹੈ।
ਹੂੰ ਹੂੰ
ਹੁਣ ਕੀ ਕਰਦੇ ਆ ਜਿਹੜੇ ਪਾਸਰ ਨੇ, ਇਹਨਾਂ ਦਾ ਟੈਕਨੀਕਲ ਨੇਮ ਹੈ ਪਾਸਰ।
ਜੀ।
ਪਾਸਰ ਦਾ ਕੰਮ ਕੀ ਹੈ ਕਿ ਦੂਜੀ ਸਟੇਟ ਤੋਂ ਗੱਡੀ ਆਈ, 32 ਨਾ, ਇਹ ਕੋਈ government ਅਫੀਸ਼ੀਅਲ ਪੋਸਟ ਥੋੜੀ ਹੈ, ਏਜੰਟ ਨੇ ਦੋ ਨੰਬਰੀ, ਜਿਹਨੂੰ ਦਲਾਲ
ਪਾਸ ਕਰਨਾ। ਹੂੰ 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 ਜਿਵੇਂ ਡੰਕੀ ਲਾ ਕੇ ਜਾਂਦੇ, ਜਿਵੇਂ ਡੰਕੀ ਲਗਾ ਕੇ ਜਾਂਦੇ, ਡੰਕਰ, ਡੰਕੀ।
ਆ ਡੰਕੀ, ਇਹ ਡੰਕੀ ਨੇ, ਇਹ ਹਰਿਆਣੇ ਤੋਂ ਪੰਜਾਬ ਦੀ ਡੰਕੀ ਹੈ।
ਠੀਕ ਹੈ ਜੀ।
ਹੁਣ ਇਹਨਾਂ ਦੀ ਜਿਹੜੇ ਮਾਲ ਭੇਜਣਾ, ਉਹਨਾਂ ਨਾਲ ਸੈਟਿੰਗ ਹੋ ਜਾਂਦੀ ਹੈ।
ਹੂੰ ਹੂੰ
ਉਹ ਕਹਿੰਦਾ ਮੇਰੀਆਂ ਗੱਡੀਆਂ ਆ ਰਹੀਆਂ।
ਹੂੰ
ਹੁਣ ਕਈ ਬੜੇ ਇਮਾਨਦਾਰ ਅਫਸਰ ਹੈ, ਉਹ ਕਹਿੰਦਾ ਵੀ ਅਸੀਂ ਤੁਹਾਡੀ ਗੱਡੀ ਨਹੀਂ ਲੰਘਣ ਦੇਣੀ, ਟੈਕਸ ਪੂਰਾ ਦਿਓ ਤੇ ਗੱਡੀ ਲੰਘਾ ਲਓ।
ਹੂੰ ਹੂੰ
ਹੁਣ ਜਦੋਂ ਇਹ ਮੁੱਦਾ ਹੁੰਦਾ, ਫਿਰ ਕੀ ਕਰਦੇ ਨੇ ਇਹ, ਇਹਨਾਂ ਨੇ 15-16 ਗੱਡੀਆਂ, ਕਾਰਾਂ ਸਵਿਫਟ ਵਰਗੀਆਂ ਰੱਖੀਆਂ, ਉਹਦੇ 'ਚ ਦੋ ਦੋ ਮੁੰਡੇ ਰੱਖੇ ਨੇ।
ਛੋਟੀਆਂ ਗੱਡੀਆਂ। ਹੂੰ
ਇਹ ਅਫਸਰ ਦਾ ਪਿੱਛਾ ਕਰਨ ਨੂੰ ਗੱਡੀਆਂ ਲਾ ਦਿੰਦੇ ਨੇ ਸੜਕ ਤੇ, ਵੀ ਤੁਸੀਂ ਅਫਸਰ ਦਾ ਪਿੱਛਾ ਕਰੋ ਤੇ ਦੇਖਦੇ ਰਹੋ ਵੀ ਅਫਸਰ ਕਿੱਧਰ ਜਾਂਦਾ ਹੈ।
ਅੱਛਾ। ਹੂੰ ਹੂੰ ਹੂੰ
ਹੁਣ ਮੈਂ ਤੁਹਾਨੂੰ ਪਹਿਲਾਂ ਨਾਮ ਦੱਸਾਂ, ਠਹਿਰ ਜਾਓ ਯਾਰ, ਮੇਰਾ ਅਗਲਾ ਵੀ ਹੋਮਵਰਕ ਕੀਤਾ ਹੈ ਯਾਰ, ਇੱਦਾਂ ਥੋੜੀ ਮੈਂ ਕੱਚੀ ਗੱਲ ਕਰੂੰਗਾ।
<laughs> ਜਿਹੜਾ ਤੁਸੀਂ ਹੋਮਵਰਕ ਕੀਤਾ, ਕਈਆਂ ਦੀ ਨੀਂਦ ਉੱਡ ਜਾਣੀ।
ਮੁਲਤਾਨੀ ਢਾਬਾ।
ਹੂੰ
ਹੁਣ ਮੁਲਤਾਨੀ ਢਾਬੇ ਤੇ ਜ਼ਿਆਦਾਤਰ ਜਿਹੜੇ ਸੈਟਿੰਗ ਵਾਲੇ ਅਫਸਰ ਰੋਟੀ ਖਾਂਦੇ ਆ।
ਅੱਛਾ ਜੀ। ਇਹ ਕਿੱਥੇ ਦਾ ਮੁਲਤਾਨੀ ਢਾਬਾ?
ਉਹ ਸਰਹੰਦ।
ਠੀਕ ਹੈ। ਹੂੰ।
ਮਸ਼ਹੂਰ ਕਰਤਾ ਭਾਜੀ, ਮੈਨੂੰ ਫੀਸ ਦੇ ਦਿਓ।
<laughs>
ਤੇ ਜਦੋਂ ਸੈਟਿੰਗ ਹੋਈ ਹੁੰਦੀ ਹੈ, ਉਹ ਕਹਿੰਦਾ ਵੀ ਮੈਂ ਖਾਣ ਲੱਗਾ ਰੋਟੀ, ਘੰਟਾ ਲਾਉਂਗਾ,
ਹੂੰ ਹੂੰ
ਸ਼ੂ
ਆਪਣਾ ਕੰਮ ਕਰ ਲਓ।
850 ਰੁਪਿਆ ਐਵਰੇਜ ਪਰ ਗੱਡੀ ਪਰ ਟਨ।
ਹੂੰ
30 ਟਨ ਦੀ ਗੱਡੀ ਹੈ, ਗੁਣਾ ਆਪੇ ਕਰ ਲਓ, ਪੜ੍ਹੇ ਲਿਖੇ ਲੋਕ ਨੇ। ਪਰ ਗੱਡੀ ਪਰ ਟਨ ਦੇ ਹਿਸਾਬ ਨਾਲ ਪੈਸਾ ਲਿਆ ਜਾਂਦਾ ਅਫਸਰ ਨੂੰ ਉਹਦਾ।
ਹੂੰ ਯਾਨੀ ਐਵਰੇਜ 4 ਲੱਖ।
ਪਤਾ ਨਹੀਂ ਜਿੰਨਾ ਪੜਿਆ ਮੈਂ, ਮੈਥ 'ਚ ਕਮਜ਼ੋਰ ਹਾਂ, ਜਨਤਾ ਸਿਆਣੀ ਹੈ।
<laughs>
ਤੇ 100-200 ਗੱਡੀ ਕੱਢਤੀ ਜਾਂਦੀ ਹੈ।
ਹੂੰ
ਅੰਬਾਲੇ ਸ਼ੰਭੂ ਬਾਰਡਰ ਤੋਂ ਸਰਹੰਦ ਮੰਡੀ ਗੋਬਿੰਦਗੜ੍ਹ 25-27 ਮਿੰਟ ਦਾ ਗੱਡੀ ਦਾ ਰਸਤਾ ਹੈ, ਸ਼ੂਕਦੀ ਜਾਂਦੀ ਹੈ, ਰੋਕਣ ਵਾਲਾ ਪੁੱਛਣ ਵਾਲਾ ਕੋਈ ਵੀ ਨਹੀਂ।
ਹੂੰ ਹੂੰ ਅਫਸਰ ਰੋਟੀ ਖਾ ਰਿਹਾ।
ਭਾਜੀ ਰੋਟੀ ਖਾਣੀ ਬਹੁਤ ਜ਼ਰੂਰੀ ਹੈ, ਦੇਖੋ ਚਾਹ ਪੀਣੀ ਜ਼ਰੂਰੀ ਹੈ।
<laughs> ਹੂੰ
ਜਿਨ੍ਹਾਂ ਦੀ ਸੈਟਿੰਗ ਹੁੰਦੀ ਹੈ, ਜਿਨ੍ਹਾਂ ਦੀ ਸੈਟਿੰਗ ਨਹੀਂ ਹੁੰਦੀ, ਉਹ 18 ਗੱਡੀਆਂ ਉਹ ਪਿੱਛੇ ਲੱਗ ਜਾਂਦੀਆਂ।
ਹੂੰ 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 ਹੂੰ
ਹੁਣ ਵਾਰੀ ਆਉਂਦੀ ਹੈ Police ਦੀ।
ਜੀ।
Police ਨਾਲ ਐਸਐਚਓ ਨਾਲ ਸੈਟਿੰਗ ਹੈ।
ਹੂੰ
ਐਸਐਚਓ 100 ਨੰਬਰ 112 ਡਾਇਲ ਕਰਦਾ, ਐਸਐਚਓ ਨਹੀਂ ਸੌਰੀ, ਈਟੀ ਅਫਸਰ ਮੇਰੇ ਵਰਗਾ ਸ਼ਰੀਫ, ਨਹੀਂ ਮੈਂ ਲੁੱਚਾ ਹੀ ਕਹੂੰ ਆਪਣੇ ਆਪ ਨੂੰ, ਕੋਈ ਤੁਹਾਡੇ ਵਰਗਾ ਸ਼ਰੀਫ, ਉਹ Police ਨੂੰ ਕਰਦਾ ਫੋਨ ਕਿ ਭਾਜੀ ਮੇਰੇ ਪਿੱਛੇ ਗੱਡੀਆਂ ਲੱਗੀਆਂ, ਮੈਨੂੰ ਬਚਾਓ।
ਹੂੰ ਹੂੰ <laughs> ਜੀ। ਹੂੰ
ਉਹ SHO ਨਾਲ ਫਿਰ ਸੈਟਿੰਗ ਹੈ ਪਾਸਰਾਂ ਦੀ।
ਹੂੰ ਹੂੰ
ਉਹ SHO ਕਹਿੰਦਾ ਮੈਨੂੰ ਗੱਡੀ ਤੇ ਭੇਜਣੀ ਪੈਣੀ ਹੈ ਕਿਉਂਕਿ 112 ਦੀ ਕਾਲ ਹੈ।
ਹੂੰ
ਉਹ ਆਪਣੇ ਬੰਦੇ ਪਰੇ ਕਰਾ ਦਿੰਦੇ ਨੇ, ਉਹਨਾਂ ਨੂੰ ਫੋਨ ਚੱਲ ਜਾਂਦਾ, ਉਹ ਬੰਦੇ ਪਰੇ ਕਰਾ ਦਿੰਦੇ। ਉਹਦੇ ਕੋਲ ਮਤਲਬ ਤੁਹਾਡੇ ਕੋਲ ਆ ਕੇ ਖਲੋ ਜਾਣਗੇ, ਹਾਂਜੀ ਮੈਡਮ ਦੱਸੋ ਤੁਸੀਂ ETO ਕਿੱਥੇ, ਕਿਹੜੀ ਗੱਡੀ ਤੁਹਾਡਾ ਪਿੱਛਾ ਕਰ ਰਹੀ ਹੈ?
ਹੂੰ ਹੂੰ
ਉਹ ਗੱਡੀਆਂ ਤੇ ਗਾਇਬ ਹੋ ਗਈਆਂ।
ਹੂੰ
ਨੈਟਵਰਕ ਕਿੱਥੋਂ ਤੱਕ ਹੈ?
ਬਹੁਤ ਵੱਡਾ ਨੈਟਵਰਕ ਹੈ।
ਹੁਣ ਜਦੋਂ Police ਆਈ ਰੇਂਜ, ਫਿਰ ਜਦੋਂ ਸਰਕਾਰ ਨੇ ਪੁਲਿਸ ਦੇ ਨਾਕੇ ਨਾਲ ਲਵਾਤੇ, ਭੁੱਲਰ ਸਾਹਿਬ ਰੇਂਜ 'ਚ ਆ ਗਏ।
ਹੂੰ ਹੂੰ ਉਸ ਵੇਲੇ। ਹੂੰ
ਕ੍ਰਿਸ਼ਨ ਨੂੰ ਕੀ ਨਾਂ ਦੱਸਿਆ ਮੁੰਡੇ ਦਾ?
ਕ੍ਰਿਸ਼ਾਨੂ।
ਕ੍ਰਿਸ਼ਨ ਨੂੰ।
ਹੂੰ
ਉਹ ਪਹਿਲਾਂ ਤੋਂ ਉਹਨਾਂ ਦੇ ਸੰਬੰਧ 'ਚ ਸੀ, ਇੱਧਰ ਸੰਬੰਧ ਬਣ ਗਏ ਵੀ ਭਾਜੀ ਪੰਜ ਨਾਕੇ ਆ, ਅੱਖਾਂ ਮੀਟਣ ਦੇ ਪੈਸੇ ਗੱਲ ਕਰੋ।
ਹੂੰ ਹੂੰ ਹੂੰ
ਤੇ ਉਹਨਾਂ ਨੇ ਕਿਹਾ ਵੀ ਥੱਲੇ ਜੋ ਸੈਟਿੰਗ ਕਰਾਂਗੇ, ਰੋਜ਼ SHO ਬਦਲ ਜਾਏਗਾ, ਰੋਜ਼ ਆਈਓ ਬਦਲ ਜਾਏਗਾ, ਰੋਜ਼ ਫੀਲਡ ਅਫਸਰ ਜਿਹੜਾ ਵੀ ਗੱਡੀ ਵਾਲਾ ਬਦਲ ਜਾਏਗਾ, ਤੇ ਇਹਨਾਂ ਨੂੰ ਕਰਨਾ ਕੀ ਹੈ?
ਹੂੰ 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 DIG।
ਸਿੱਧੀ ਉੱਤੇ ਗੱਲ ਕਰੀਏ। 4 lakh ਰੁਪਏ ਮਹੀਨਾ ਸੈੱਟ ਹੋ ਗਿਆ।
ਅੱਛਾ।
ਕਈ ਮਹੀਨੇ ਜਾਂਦਾ ਰਿਹਾ, 3-4 ਮਹੀਨੇ ਨਹੀਂ ਗਿਆ।
ਹੂੰ
ਉਹ ਵੀਡੀਓ ਰਿਕਾਰਡਿੰਗ ਧਿਆਨ ਨਾਲ ਸੁਣੋ ਵੀ ਕਹਿੰਦਾ 8 ਤੇ ਪਹੁੰਚਾ ਦਿਓ, 16 ਇਕੱਠਾ ਹੋਇਆ ਸੀ, 8 ਤੇ ਦੇ ਜਾਓ।
ਹੂੰ ਹੂੰ
ਤੇ ਉਹ FIR ਦੇ ਸਿਲਸਿਲੇ 'ਚ ਪੈਸਾ ਨਹੀਂ ਹੈ।
ਅੱਛਾ।
FIR ਦੇ 7 ਨੇ ਤੇ ਇੱਕ ਦੇ ਪੈਸੇ 8 ਲੱਖ ਕਿਉਂ ਲਏਗਾ?
ਹੂੰ
ਫਿਰ ਉਹ ਸੱਤਾਂ ਦੇ ਖਤਮ ਕਰਾਉਣ ਦੀ ਗੱਲ ਕਰਦਾ।
ਹੂੰ ਹੂੰ
ਵਿਜੀਲੈਂਸ ਵਾਲੀ FIR 'ਚ ਮੇਰੀ ਸੂਚਨਾ ਮੁਤਾਬਕ akash batta ਅਰੈਸਟ ਨਹੀਂ ਹੋਇਆ।
ਅੱਛਾ, ਵਿਜੀਲੈਂਸ ਨੇ ਅਰੈਸਟ ਨਹੀਂ ਕੀਤਾ?
ਪਤਾ ਨਹੀਂ ਭਾਜੀ ਉਹਨਾਂ ਨੇ ਨਹੀਂ ਕੀਤਾ ਕਿ ਇਹ ਨਹੀਂ ਹੋਇਆ।
ਕਿਉਂਕਿ ਸਰਕਾਰ ਨਾਲ ਗਬਨ ਕਰਨਾ ਸਾਰਾ ਕੁਝ ਹੈ, FIR ਹੈ, ਪਰ ਫਿਰ ਵੀ ਬੰਦਾ ਅਰੈਸਟ ਨਹੀਂ ਹੈ।
How can I say? ਮੈਂ ਤੇ 20 ਰੁਪਏ ਪਿੱਛੇ 20 ਰੁਪਏ ਇੱਕ ਗਬਨ ਹੋਇਆ ਸੀ ਇਕੱਠਾ ਹੀ, 10-10 ਰੁਪਏ ਦੀਆਂ ਦੋ ਫਰਦਾਂ।
ਹੂੰ
ਮੈਂ ਤੇ ਪਟਵਾਰੀ ਅੰਦਰ ਕਰਾਇਆ ਸੀ, ਰਿਕਾਰਡ ਹੈ, ਚੈੱਕ ਕਰ ਲਓ, Sunil mallan 20 ਰੁਪਏ ਵਾਲਾ ਪਟਵਾਰੀ, ਵੀਡੀਓ ਆ ਜਾਣੀ ਸਾਹਮਣੇ।
ਅੱਛਾ ਜੀ। ਜੀ।
2015 ਦੀ ਗੱਲ ਹੈ।
ਹੂੰ
ਮੈਂ ਨਵਾਂ ਨਵਾਂ ਵਕੀਲ ਬਣਿਆ ਸੀ, ਪਹਿਲਾ ਹੀ ਕੰਮ ਐਡਾ ਵੱਡਾ ਕੀਤਾ ਸੀ, ਛੋਟਾ ਜਿਹਾ ਕੇਸ ਲੜਿਆ ਸੀ।
ਹੂੰ
ਹੁਣ ਚੰਡੀਗੜ੍ਹ 'ਚ 30 ਰੁਪਏ ਦੇ ਗਬਨ ਦਾ ਕੇਸ ਕਰਾ ਰਿਹਾ ਮੈਂ।